ਸਭ ਤੋਂ ਪਹਿਲਾਂ ਜਦੋਂ ਮੈਨੂੰ ਡਾਕਟਰ ਸਾਹਿਬ ਨੇ ਫੋਨ ਕੀਤਾ ਨਾ ਸਵੇਰੇ, ਮੈਨੂੰ ਬੜੀ ਖੁਸ਼ੀ ਹੋਈ ਵੀ ਮੇਰੇ ਵੱਡੇ ਵੀਰ ਜੀ ਨੇ ਮੈਨੂੰ ਫੋਨ ਕੀਤਾ। ਇਹਨਾਂ ਦੇ ਫਾਦਰ ਸਾਹਿਬ ਵੀ ਮੇਰੇ ਯਾਰ ਸੀ, ਮੈਂ ਉਹਨਾਂ ਨਾਲ ਬਹੁਤ ਕੰਮ ਕੀਤਾ ਹੈਗਾ। ਅਤੇ ਜਦੋਂ ਡਾਕਟਰ ਸਾਹਿਬ ਨੇ ਕਿਹਾ ਵੀ ਅਸੀਂ ਕੈਂਪ ਲਗਾ ਰਹੇ ਹਾਂ ਬਿੱਟੂ ਭਾਜੀ ਅੱਖਾਂ ਦਾ, ਅਤੇ ਮੈਨੂੰ ਬੜੀ ਖੁਸ਼ੀ ਹੋਈ। ਮੈਂ ਕਿਹਾ, ਵੀਰ ਜੀ, ਤੁਸੀਂ ਕਿੰਨੇ ਵਜੇ ਪਹੁੰਚਣਾ? ਇਹਨਾਂ ਮੈਨੂੰ ਕਿਹਾ, ਮੈਂ ਚਾਰ ਵਜੇ ਪਹੁੰਚਣਾ। ਮੈਂ ਕਿਹਾ, ਵੀਰ ਜੀ, ਮੈਂ ਤੁਹਾਡੇ ਆਉਣ ਤੋਂ ਪਹਿਲਾਂ ਪਹੁੰਚਿਆ ਹੋਵਾਂਗਾ। ਅਤੇ ਬਾਕੀ ਜੋ ਮੇਰੇ ਵੀਰ ਜੀ ਕੰਮ ਕਰ ਰਹੇ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ। ਇਹ ਬਹੁਤ ਨੇਕ ਦਿਲ ਦੇ ਬੰਦੇ ਨੇ ਅਤੇ ਸਾਰੇ ਪਾਸੇ ਇਹਨਾਂ ਦਾ ਨਾਮ ਆ ਡਾਕਟਰ ਕੇ ਡੀ ਸਾਹਿਬ ਦਾ। ਅਤੇ ਮੈਂ ਆਪਣੇ ਆਪ ਨੂੰ ਕਰਮਾਂ ਵਾਲਾ ਸਮਝਦਾ ਵਾਂ ਵੀ ਅੱਜ ਮੈਂ ਆਪਣੇ ਵੀਰ ਦੇ ਦਰਸ਼ਨ ਕੀਤੇ ਨੇ। ਇਹਨਾਂ ਦੇ ਫਾਦਰ ਸਾਹਿਬ ਨਾਲ ਤਾਂ ਮੈਂ ਬਹੁਤ ਕੰਮ ਕੀਤਾ ਅਤੇ ਅੱਜ ਮੈਂ ਬੜਾ ਵਧੀਆ ਦਿਨ ਸਮਝਦਾ ਵਾਂ ਵੀ ਪਰਮਾਤਮਾ ਨੇ, ਬਾਬੇ ਨਾਨਕ ਨੇ, ਭੋਲੇ ਸ਼ੰਕਰ ਨੇ ਮੈਨੂੰ ਇਹਨਾਂ ਦੇ ਦਰਸ਼ਨ ਕਰਾਏ ਨੇ।
ਨਹੀਂ ਤੂੰ, ਮੈਂ ਤੁਹਾਨੂੰ ਦੱਸ ਤੇ ਦਿੱਤਾ, ਮੈਂ ਤੁਹਾਨੂੰ ਦੱਸ ਤੇ ਦਿੱਤਾ ਕਿ ਜਦੋਂ ਮਾੜੀ ਮੋਟੀ ਅੱਗ ਬਲੇ ਤਾਂ ਹੀ ਧੂੰਆਂ ਹੁੰਦਾ ਨਾ।
ਮੈਂ ਸਵਾਲ ਹੀ ਕੀਤਾ ਸਰ, ਤੁਸੀਂ ਜਵਾਬ ਨਹੀਂ ਤਿਆਰੀ ਮੰਨੀ ਜਾ ਸਕਦੀ ਹੈ।
ਠੀਕ ਹੈ ਕਿ ਨਹੀਂ?
ਚਲੋ,
ਬਾਕੀ ਗੱਲ ਇਹ ਹੈ ਕਿ ਮੇਰੇ ਛੋਟੇ ਭਰਾ ਅੱਜ ਇਹਨੇ ਮੈਨੂੰ ਫੋਨ ਤੇ ਕਿਹਾ, "ਆਈ ਲਵ you sir." ਦਿਲ ਸਾਡਾ ਜਿੱਤ ਕੇ ਲੈ ਗਏ ਦੋ ਤਿੰਨ ਵਾਰੀ।
ਟਿਕਟ ਤੇ ਟਿਕਟ ਤੇ ਉਹਨਾਂ ਨੇ ਵੀ ਅਪਲਾਈ ਕੀਤੀ ਸੀ।
ਦੇ ਦਿਓ, ਦੇ ਦਿਓ, ਦੇ ਦਿਓ। ਅੱਜ ਮੈਂ ਤੁਹਾਡੇ ਸਾਰੇ ਸਾਹਮਣੇ ਅਨਾਉਂਸਮੈਂਟ ਕਰਦਾ, ਮੈਂ ਇਹ ਮੈਂ ਕਹਿੰਦਾ ਦਿਨ ਰਾਤ ਲਾ ਕੇ ਮਿਹਨਤ ਕਰਕੇ ਆਪਣੇ ਭਰਾ ਨੂੰ ਜਿਤਾਵਾਂਗਾ, ਇਹਨੂੰ ਟਿਕਟ ਦੇ ਦਿਓ।
India crime news, जुल्म के खिलाफ जंग। आप देख रहे हैं India crime news.